ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਛਬੀਲ ਲਾਈ ਜਾ ਰਹੀ ਹੈ, ਇਹ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਸ਼ਹਾਦਤਾਂ, ਉਹਨਾਂ ਦੇ ਦਿੱਤੇ ਸਿਧਾਂਤਾਂ ਅਨੁਸਾਰ ਅਸੀਂ ਜਦੋਂ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਉਦੋਂ ਵੀ ਲੰਗਰ ਲਾਉਂਦੇ ਹਾਂ, ਛਬੀਲਾਂ ਲਾਉਂਦੇ ਹਾਂ ਤੇ ਜਦੋਂ ਖੁਸ਼ੀ ਮਨਾਉਂਦੇ ਹਾਂ, ਉਦੋਂ ਵੀ। ਕੱਲ੍ਹ 1 ਜੂਨ ਤੋਂ ਲੈ ਕੇ 6 ਜੂਨ ਤੱਕ ਸ਼ਹੀਦੀ ਦਿਹਾੜੇ ਜਿਹੜੇ ਉਹ ਲੰਘੇ ਆ। ਤੇ ਉਸ ਤੋਂ ਬਾਅਦ ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਪੰਥ ਦੀ ਝੋਲੀ ਵਿੱਚ ਦੋ ਸੀਟਾਂ ਪਾਈਆਂ ਨੇ ਲੋਕ ਸਭਾ ਦੀਆਂ, ਫਰੀਦਕੋਟ ਤੋਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਅਤੇ ਖਡੂਰ ਸਾਹਿਬ ਤੋਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਦੋਨੇ ਹੀ ਬਹੁਤ ਵੱਡੀਆਂ ਸੀਟਾਂ ਸਨ ਤੇ ਪੰਥ ਦੀ ਆਨ ਤੇ ਸ਼ਾਨ ਵਾਸਤੇ ਜੋ ਲੜਾਈਆਂ ਲੜੀਆਂ ਗਈਆਂ, ਸੰਘਰਸ਼ ਕੀਤਾ ਗਿਆ, ਦੋਨਾਂ ਹੀ ਪਰਿਵਾਰਾਂ ਦੇ ਵੱਡਾ ਯੋਗਦਾਨ ਹੈ। ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ ਦੀ ਕੁਰਬਾਨੀ ਬਹੁਤ ਵੱਡੀ ਇਤਿਹਾਸ ਵਿੱਚ, ਤੇ ਦੂਸਰੇ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਾ ਛੁਡਾ ਦਿੱਤਾ, ਹਜ਼ਾਰਾਂ ਮੁੰਡਿਆਂ ਨੂੰ ਅੰਮ੍ਰਿਤਪਾਨ ਕਰਾ ਦਿੱਤਾ। ਤੇ ਇੱਕ ਵਧੀਆ ਲਹਿਰ ਸੀ, ਬੱਚਿਆਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢ ਰਹੇ ਸਨ ਤੇ ਸਰਕਾਰਾਂ ਨੂੰ ਚੰਗਾ ਨਹੀਂ ਲੱਗੇ। ਹਕੂਮਤ ਨੇ ਜੋ ਕੀਤਾ ਆਪਣੇ ਸਾਹਮਣੇ ਆ, ਪਰ ਲੋਕਾਂ ਨੇ ਦਿਖਾ ਦਿੱਤਾ ਹਕੂਮਤਾਂ ਨੂੰ ਕਿ ਉਹ ਆਪਣੀ ਜਗ੍ਹਾ ਸਹੀ ਸੀ, ਇਸ ਸਮਾਜ ਦਾ ਭਲਾ ਕਰ ਰਹੇ ਸੀ, ਪੰਜਾਬ ਨੂੰ ਬਚਾਉਣ ਵਿੱਚ ਲੱਗੇ ਹੋਏ ਸੀ। ਜਿਹੜੀਆਂ ਮਾਵਾਂ ਰੋ ਕੁਰਲਾ ਰਹੀਆਂ ਸੀ ਪੁੱਤਰਾਂ ਦੇ ਵਾਸਤੇ, ਜਿਨ੍ਹਾਂ ਦੇ ਪੁੱਤਰ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਸੀ, ਉਹਨਾਂ ਨੂੰ ਬਚਾਇਆ, ਮਾਵਾਂ ਦੇ ਸੀਨੇ ਵਿੱਚ ਠੰਡ ਪਾਈ। ਉਹ ਮਾਵਾਂ ਆਪਣੇ ਪੁੱਤਰਾਂ ਦੇ ਕੋਲ ਆਪਣੇ ਦਿਲ ਦੀ ਗੱਲ ਕਰ ਸਕਦੀਆਂ ਸੀ, ਨਹੀਂ ਤੇ ਬੜਾ ਔਖਾ ਸੀ। ਇਹ ਭਾਈ ਅੰਮ੍ਰਿਤਪਾਲ ਦੀ ਦੇਣ ਆ ਤੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਬਹੁਤ ਵੱਡੀ ਜਿਹੜੀ ਸੀਟ ਆ ਉਹ ਪੰਥ ਦੀ ਝੋਲੀ ਵਿੱਚ ਪਾਈ ਹੈ। ਤੇ ਉਸੇ ਖੁਸ਼ੀ ਵਿੱਚ ਅੱਜ ਸਾਦਿਕ ਇਲਾਕੇ ਦੇ ਸਾਰੇ ਪਿੰਡ ਜਿੰਨੇ ਵੀ ਆ ਜੁੜੇ ਹੋਏ ਸਰਕਲ ਦੇ ਨਾਲ, ਤੇ ਸਾਦਿਕ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਗਈ ਆ। ਬਰਾਤੀ ਜਿਹੜੀਆਂ ਪਾਰਟੀਆਂ, ਪਹਿਲਾਂ ਦੀਆਂ ਪਾਰਟੀਆਂ ਹੁੰਦੀਆਂ, ਉਹ ਲੱਡੂ ਵੰਡਦੀਆਂ ਜਾਂ ਢੋਲ ਢਮੱਕੇ ਕਰਦੀਆਂ ਜਾਂ ਜਸ਼ਨ ਮਨਾਉਂਦੀਆਂ ਨੇ। ਤੇ ਇਸ ਗੁਰੂ ਸਾਹਿਬ ਦੇ ਸਾਨੂੰ ਸਿਧਾਂਤ ਦਿੱਤੇ ਹੋਏ ਨੇ, ਜੋ ਲੰਗਰ ਲਾਉਣੇ, ਲੋਕਾਂ ਦਾ ਭਲਾ ਕਰਨਾ, ਸਰਬੱਤ ਦਾ ਭਲਾ ਮੰਗਣਾ, ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਤਾਂ ਇਹ ਗੁਰੂ ਸਾਹਿਬ ਦੇ ਦਿੱਤੇ ਹੋਏ ਸਿਧਾਂਤ ਨੇ, ਆਪਣੇ ਹੱਕ ਮੰਗਣੇ, ਹੱਕਾਂ ਲਈ ਖੜ੍ਹੇ ਹੋਣਾ। ਤੇ ਅੱਜ ਉਸ ਖੁਸ਼ੀ ਦੇ ਵਿੱਚ ਜਿਹੜੀਆਂ ਫਰੀਦਕੋਟ ਅਤੇ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਹੋਈ ਹੈ, ਉਸ ਖੁਸ਼ੀ ਦੇ ਵਿੱਚ ਅੱਜ ਜਿਹੜਾ ਜਲ ਪਾਣੀ ਦਾ ਲੰਗਰ ਛਬੀਲ ਚੱਲ ਰਹੀ ਹੈ, ਇਹ ਗੁਰੂ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀ ਹੈ।